ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ।
ਜਦੋਂ ਮੇਰਾ ਮਣਕੇ ਗਾਣਾ ਆਇਆ ਸੀ, ਉਦੋਂ ਵੀ ਲੋਕਾਂ ਦਾ ਇਹੀ ਪਿਆਰ ਸੀ ਮੇਰੇ ਨਾਲ। ਇੰਨੇ ਸਾਲਾਂ ਬਾਅਦ ਜਿੱਥੇ ਵੀ ਕਿਤੇ ਜਾਈਦਾ, ਕੋਈ ਸਟੇਜ ਕਰਦੇ ਆ, ਤੇ ਉਸੇ ਤਰ੍ਹਾਂ ਹੀ ਪਿਆਰ ਸਾਰਿਆਂ ਦਾ ਬਰਕਰਾਰ ਹੈ। <laughs> ਮੈਨੂੰ ਲੱਗਦਾ ਮੇਰੇ ਤੋਂ ਸਾਰੇ ਵਧੀਆ ਗਾਉਂਦੇ ਨੇ।
ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਬੁਣੇ, ਗੇਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ। ਕਿਉਂ ਤੈਨੂੰ ਬਦਨਾਮ ਵੇ ਕਰਦੇ, ਕਿਉਂ ਤੈਨੂੰ ਬਦਨਾਮ ਵੇ ਕਰਦੇ, ਐਵੇਂ ਲੈਂਦੇ ਪੰਗੇ ਨੀ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ।
ਸੋ 27ਵੇਂ ਕਠਾਰ ਦੇ ਮੇਲੇ ਤੇ Deepak Dhillon ਜੀ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਮੈਮ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸੋ ਇਹ ਸੈਕਿੰਡ ਟਾਈਮ ਤੁਸੀਂ ਕਠਾਰ ਦੇ ਮੇਲੇ ਆਏ ਹੋ?
ਹਾਂਜੀ।
ਸੋ ਕਠਾਰ ਦੇ ਮੇਲੇ ਦੀ ਤਾਂ ਬਹੁਤ ਮਾਨਤਾ, ਬਹੁਤ ਲੋਕੀ ਇੱਥੇ ਆ ਕੇ ਇਸ ਮੇਲੇ ਨੂੰ ਮੱਥਾ ਵੀ ਟੇਕਦੇ ਇੱਥੇ ਥਾਂ ਤੇ ਔਰ ਬਹੁਤ ਜ਼ਿਆਦਾ ਇੰਜੋਏ ਵੀ ਕਰਦੇ ਆ, ਹੈ ਨਾ? ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਸੀ ਪਿਛਲੇ ਸਾਲ ਦਾ?
ਹਾਂਜੀ, ਜਦੋਂ ਮੈਂ ਪਹਿਲਾਂ ਆਈ ਸੀਗੀ ਬਹੁਤ ਭਰਵਾਂ ਹੁੰਗਾਰਾ ਮਿਲਿਆ ਸੀ, ਬਹੁਤ ਜ਼ਿਆਦਾ ਪਿਆਰ ਮਿਲਿਆ ਸੀ, ਤੇ ਹੁਣ ਹਜੇ ਹਾਜ਼ਰੀ ਲਵਾਉਣੀ ਹੈ।
ਹਾਂਜੀ।
ਦੇਖਦੇ ਹਾਂ, ਉਮੀਦ ਤਾਂ ਪਹਿਲਾਂ ਵਾਂਗੂ ਹੀ ਆ ਵੀ ਲੋਕ ਪਹਿਲਾਂ ਵਾਂਗੂ ਹੀ ਪਿਆਰ ਕਰਨਗੇ। ਹਾਂਜੀ।
ਤੇ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੰਨੇ ਚਿਰ ਤੋਂ ਤੁਸੀਂ ਇਸ ਇੰਡਸਟਰੀ ਦੇ ਵਿੱਚ ਹੋ ਤੇ ਅਜੇ ਵੀ Deepak Dhillon ਨੂੰ ਲੋਕੀ ਉਸੇ ਤਰੀਕੇ ਨਾਲ ਪਿਆਰ ਕਰਦੇ ਆ ਜਿਵੇਂ ਤੋਂ ਤੁਹਾਡੇ ਸ਼ੁਰੂਆਤੀ ਦਿਨਾਂ ਤੋਂ ਪਿਆਰ ਕਰਦੇ ਸੀ।
ਹਾਂਜੀ, ਇਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਜਦੋਂ ਮੇਰਾ ਮਣਕੇ ਗਾਣਾ ਆਇਆ ਸੀ ਉਦੋਂ ਵੀ ਲੋਕਾਂ ਦਾ ਇਹੀ ਪਿਆਰ ਸੀ ਮੇਰੇ ਨਾਲ। ਇੰਨੇ ਸਾਲਾਂ ਬਾਅਦ ਜਿੱਥੇ ਵੀ ਕਿਤੇ ਜਾਈਦਾ, ਕੋਈ ਸਟੇਜ ਕਰਦੇ ਆ, ਤੇ ਉਸੇ ਤਰ੍ਹਾਂ ਹੀ ਪਿਆਰ ਸਾਰਿਆਂ ਦਾ ਬਰਕਰਾਰ ਹੈ। ਇਸ ਗੱਲ ਕਰਕੇ ਮੈਂ ਆਪਣੇ ਸਰੋਤਿਆਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੇ ਟਾਈਮ ਤੋਂ ਮੈਨੂੰ ਸੁਣ ਰਹੇ ਆ, ਪਿਆਰ ਦੇ ਰਹੇ ਆ।
ਸੋ ਮਣਕੇ ਦੀ ਦੋ ਲਾਈਨਾਂ ਹੋ ਜਾਣ ਪਲੀਜ਼।
ਹਾਂਜੀ।
ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ। ਜਿਹਦੇ ਕੋਲ ਨਹੀਂ ਦਿਲ ਜਾਨੀ ਵੇ ਕੀ ਜ਼ਿੰਦਗਾਨੀ, ਸੋਚ ਸਾਹ ਰੁਕਦੇ ਜਾਂਦੇ ਆ।
ਇੱਕ ਟਾਈਮ ਇਦਾਂ ਦਾ ਆਇਆ ਸੀ ਜਦੋਂ ਬ੍ਰੇਕ ਤੁਹਾਡੀ ਮਤਲਬ ਤੁਸੀਂ ਆਪਣੇ ਕਰੀਅਰ ਤੋਂ ਬ੍ਰੇਕ ਲਿੱਤੀ ਸੀ ਥੋੜੀ ਜਿਹੀ, ਹੈ ਨਾ?
ਹਾਂਜੀ ਹਾਂਜੀ
ਬਟ ਫਿਰ ਉਸ ਤੋਂ ਬਾਅਦ ਦੁਬਾਰਾ ਤੁਹਾਡੇ ਫਿਲਮਾਂ ਦੇ ਵਿੱਚ ਵੀ ਗਾਣੇ ਆ ਰਹੇ ਆ, ਹੈ ਨਾ?
ਹਾਂਜੀ
ਤੁਹਾਡੇ ਸੋਲੋ ਟਰੈਕਸ ਵੀ ਬਹੁਤ ਸਾਰੇ ਆ ਰਹੇ, ਡੁਐਟ ਸੌਂਗਸ ਵੀ ਜਿਹੜੇ ਤੁਹਾਡੇ ਆ ਰਹੇ ਆ।
ਹਾਂਜੀ
ਸੋ ਉਹ ਹੁਣ ਦੁਬਾਰਾ ਇਸ ਦੌਰ ਦੇ ਵਿੱਚ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਹੈ?
ਹਾਂਜੀ, ਬਸ ਕਿਸੇ ਕਾਰਨਾਂ ਕਰਕੇ ਥੋੜ੍ਹਾ ਜਿਹਾ ਗੈਪ ਪੈ ਗਿਆ ਸੀਗਾ ਤੇ ਦੁਬਾਰਾ ਜਿਹੜਾ ਟਾਈਮ ਹੈ, ਦੁਬਾਰਾ ਸੁਣਦੇ ਆ ਲੋਕ ਗਾਣੇ ਸਾਰੇ, ਵਧੀਆ ਹੀ ਰਿਹਾ ਮੇਰਾ ਜਿਹੜਾ ਐਕਸਪੀਰੀਅੰਸ।
ਜੀ। ਹੁਣ ਦਾ ਐਕਸਪੀਰੀਅੰਸ ਹੈ ਨਾ।
ਹਾਂ, ਹਾਂਜੀ ਹਾਂਜੀ।
ਸੋ ਨਵੇਂ ਨਵੇਂ ਮੁੰਡੇ ਵੀ ਜਿਹੜੇ ਆ, ਉਹਨਾਂ ਦੀ ਇਹ ਡਿਮਾਂਡ ਹੁੰਦੀ ਹੈ ਕਿ ਅਸੀਂ ਜਦ ਡੁਐਟ song ਕਰਨਾ ਹੈ ਤਾਂ Deepak Dhillon ਜੀ ਨਾਲ ਕਰਨਾ ਹੈ ਨਾ।
ਹਾਂਜੀ ਹਾਂਜੀ।
ਨਵੇਂ ਮੁੰਡਿਆਂ ਦੀ ਵੋਕਲ ਨਾਲ ਆਪਣੀ ਵੋਕਲ ਮੈਚ ਕਰਨੀ ਕਿਵੇਂ ਦਾ ਲੱਗਦਾ ਹੈ? ਵਧੀਆ ਲੱਗ ਰਿਹਾ ਹੈ?
ਹਾਂਜੀ ਹਾਂਜੀ, ਵਧੀਆ ਲੱਗਦਾ ਸਭ।
ਟੈਲੈਂਟਡ ਹੈਗੇ ਸਾਰੇ?
<laughs> ਮੈਨੂੰ ਲੱਗਦਾ ਮੇਰੇ ਤੋਂ ਸਾਰੇ ਵਧੀਆ ਗਾਉਂਦੇ ਨੇ।
ਇਹ ਗੱਲ ਝੂਠ ਹੈ ਕਿਉਂਕਿ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਨਹੀਂ ਨਹੀਂ, ਸਾਰੇ ਆਪਣੀ ਆਪਣੀ ਥਾਂ ਵਧੀਆ ਗਾਉਂਦੇ ਆ, ਕਿਉਂਕਿ ਜੇ ਮੈਂ ਆਪਣੀ ਗੱਲ ਕਰਾਂ ਤਾਂ ਘਰ ਵਿੱਚ ਕੋਈ ਗਾਇਕੀ ਦਾ ਮਾਹੌਲ ਨਹੀਂ ਸੀਗਾ, ਤੇ ਮੇਰੇ ਨਾਲ ਵੀ ਉਹ ਗੱਲ ਹੈ ਵੀ ਕਹਿੰਦੇ ਹੁੰਦੇ ਨਾ, ਛੰਨਾ ਭੰਨ ਕੇ ਬਣਾ ਲਏ ਛੈਣੇ, ਉਹ ਗੱਲ ਹੋਈ ਹੈ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਸੋ ਸਾਰੇ ਹੀ ਵਧੀਆ ਗਾਉਂਦੇ ਆ, ਤੇ ਸਭ ਤੋਂ ਵਧੀਆ ਚੀਜ਼ ਉਹ ਹੁੰਦੀ ਆ, ਕਈ ਵਾਰੀ ਅਸੀਂ ਗਾਣਾ ਇੰਨਾ ਸੋਚ ਕੇ ਬਣਾਉਂਦੇ ਆ, ਨਹੀਂ ਵੀ ਚੱਲਦਾ। ਕਈ ਵਾਰੀ ਇਹ ਹੁੰਦਾ ਕਿ ਤੁਰੇ ਜਾਂਦੇ ਗਾਣਾ ਤਿਆਰ ਕਰ ਲੈਂਦੇ, ਉਹ ਲੋਕ ਪਸੰਦ ਕਰ ਲੈਂਦੇ ਆ। ਸਭ ਤੋਂ ਵਧੀਆ ਚੀਜ਼ ਉਹ ਹੁੰਦੀ ਹੈ ਜਿਹੜੀ ਸਰੋਤਿਆਂ ਨੂੰ ਵਧੀਆ ਲੱਗੇ। ਹਾਂਜੀ।
ਬਿਲਕੁਲ ਬਿਲਕੁਲ, ਔਰ ਇਹ ਅਨਐਕਸਪੈਕਟਡ ਰਹਿੰਦਾ ਹੈ, ਤੁਹਾਨੂੰ ਨਹੀਂ ਪਤਾ ਕਿ ਕਿਹੜੀ ਚੀਜ਼ ਲੋਕਾਂ ਨੇ ਪਸੰਦ ਕਰ ਲੈਣੀ ਹੈ, ਨਾ? ਤੁਹਾਡੇ ਅਮਲੀ ਗੀਤ ਦੀ ਜੇ ਗੱਲ ਕਰੀਏ, ਹੈ ਨਾ, ਤੁਹਾਨੂੰ ਉਮੀਦ ਸੀ ਕਿ ਹਾਂ ਅਮਲੀ ਗੀਤ ਲੋਕੀ ਇੰਨਾ ਪਸੰਦ ਕਰ ਲੈਣਗੇ ਕਿ ਹਜੇ ਮੈਨੂੰ ਲੱਗਦਾ 2 ਕੁ ਸਾਲ ਤਾਂ ਉਸ ਗੀਤ ਨੂੰ ਹੋ ਹੀ ਗਏ ਆ, ਬਟ ਸਟਿਲ ਲੋਕੀ ਹਜੇ ਵੀ ਉਸ ਨੂੰ ਔਨ ਰਿਪੀਟ ਸੁਣਦੇ ਆ।
ਨਹੀਂ, ਜਦੋਂ ਗਾਣਾ ਰਿਕਾਰਡ ਕੀਤਾ ਸੀ ਉਦੋਂ ਨਹੀਂ ਇੰਨਾ ਲੱਗਦਾ ਸੀਗਾ ਵੀ ਠੀਕ ਹੈ, ਐਂ ਤਾਂ ਸੀਗਾ ਵੀ ਗਾਣੇ, ਕਿਉਂਕਿ ਉਸ ਤਰ੍ਹਾਂ ਦੇ ਗਾਣੇ ਲੋਕ ਮੇਰੇ ਸੁਣਦੇ ਸੀਗੇ।
ਜੀ।
ਉਸ ਤੋਂ ਪਹਿਲਾਂ ਜਿਵੇਂ ਪਹਿਲਾਂ ਆਇਆ ਸੀ ਗਾਣਾ ਅਮਲੀ ਵਾਲਾ, ਉਹ ਵੀ ਸੁਣਿਆ ਸੀ ਲੋਕਾਂ ਨੇ।
ਹੂੰ ਹੂੰ
ਪਤਾ ਤਾਂ ਸੀਗਾ ਵੀ ਇਸ ਤਰ੍ਹਾਂ ਦੇ ਗਾਣੇ ਪਸੰਦ ਕਰਦੇ ਨੇ ਮੇਰੇ ਲੋਕ, ਪਰ ਇੰਨਾ ਨਹੀਂ ਪਤਾ ਸੀ ਵੀ ਇੰਨਾ ਪਸੰਦ ਕਰਨਗੇ, ਵੀ ਸਾਰਿਆਂ ਨੇ ਸੁਣਿਆ ਉਸ ਗਾਣੇ ਨੂੰ, ਬਹੁਤ ਭਰਵਾਂ ਹੁੰਗਾਰਾ ਦਿੱਤਾ।
ਜੀ।
ਹਾਂਜੀ।
ਮੈਂ ਚਾਹੂੰਗੀ ਇੱਕ ਹੋਰ ਕੋਈ ਗੀਤ ਸੁਣਾ ਦਿਓ, ਤੁਹਾਡੀ ਮਰਜ਼ੀ ਜੇ ਅਮਲੀ, ਕਿਉਂਕਿ ਥਾਂ ਆਪਾਂ ਇੱਦਾਂ ਦੀ ਬੈਠੇ ਹਾਂ, ਮੈਂ ਇਹ ਵੀ ਨਹੀਂ ਕਹਿ ਸਕਦੀ ਕਿ ਅਮਲੀ ਗੀਤ ਸੁਣਾ ਦਿਓ। ਹਾਲਾਂਕਿ ਲੋਕਾਂ ਦੀ ਡਿਮਾਂਡ ਤਾਂ ਮੈਨੂੰ ਪਤਾ ਡੈਫੀਨਿਟਲੀ ਆਊਗੀ, ਕਿਉਂਕਿ ਤੁਹਾਨੂੰ ਤੁਹਾਡਾ ਇਹ ਗੀਤ ਬਹੁਤ ਪਸੰਦ ਕਰਦੇ ਆ। ਸੋ ਤੁਸੀਂ ਪਲੀਜ਼ ਜੋ ਗਾਣਾ ਗਾਣਾ ਪ੍ਰੈਫਰ ਕਰੋ।
ਫਿਰ ਮੈਂ ਇਹੀ ਸੁਣਾ ਦਿੰਦੀ ਹਾਂ।
ਜੀ please.
ਹਾਂਜੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ, ਕਿਉਂ ਅਮਲੀ ਦਸ ਬੰਦੇ ਨੀ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਬੁਣੇ, ਗੇਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ, ਕਿਉਂ ਤੈਨੂੰ ਬਦਨਾਮ ਵੇ ਕਰਦੇ, ਕਿਉਂ ਤੈਨੂੰ ਬਦਨਾਮ ਵੇ ਕਰਦੇ, ਐਵੇਂ ਲੈਂਦੇ ਪੰਗੇ ਨੀ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ, ਕਿਉਂ ਅਮਲੀ ਦਸ ਬੰਦੇ ਨੀ।
Thank you so much ma'am, ਸਾਨੂੰ ਆਪਣਾ ਸਮਾਂ ਦੇਣ ਦੇ ਲਈ, ਐਂਡ ਉਮੀਦ ਕਰਦੇ ਹਾਂ ਕਿ ਅੱਜ ਵੀ ਜਦੋਂ ਤੁਹਾਡੀ ਹੁਣ ਪਰਫਾਰਮੈਂਸ ਹੋਣੀ ਹੈ, ਅਸੀਂ ਤਾਂ ਤੁਹਾਨੂੰ ਪਹਿਲੇ ਆ ਕੇ ਫੜ ਲਿਆ ਕਿ ਸਾਡੇ ਨਾਲ ਕਰ ਲਓ ਇਹ ਗੱਲਬਾਤ, ਬਟ ਇਹੀ ਉਮੀਦ ਰੱਖਦੇ ਹਾਂ ਕਿ ਜਿਵੇਂ ਪਹਿਲਾਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਸੀ, ਅੱਜ ਵੀ ਲੋਕੀ ਤੁਹਾਡੀ ਵੇਟ ਕਰ ਰਹੇ ਆ ਬਾਹਰ। ਸੋ ਮੈਨੂੰ ਲੱਗਦਾ ਕਿ Deepak Dhillon Deepak Dhillon ਹੋਣ ਵਾਲੀ ਹੈ ਪੂਰੀ। Thank you so much ਜੀ।
ਵਾਹਿਗੁਰੂ ਦਾ ਸ਼ੁਕਰ ਹੈ, ਸਰੋਤਿਆਂ ਦਾ ਧੰਨਵਾਦ ਹੈ ਦਿਲ ਤੋਂ ਜਿਹੜੇ ਇੰਨਾ ਪਿਆਰ ਕਰਦੇ ਆ ਜੀ। ਤੁਹਾਡਾ ਧੰਨਵਾਦ।